ਇਧਰ ਕਿਰਪਾ ਕਰਤੀ ਰੱਬ ਨੇ, ਮੀਂਹ ਪਾਤਾ। ਦੇਖਾਂ ਕੀ ਕੁਛ ਲੈ ਆਏ ਮੇਲੇ ਚੋਂ।
ਆਹ ਇੱਧਰ ਲੈ ਕੇ ਆਇਆ ਇੱਕ ਬਾਲੂ।
ਬਾਹਲੀ ਕੁਛ ਲੈ ਕੇ ਆਏ ਤੁਸੀਂ ਤਾਂ।
ਮੈਂ ਛੋਟੀਆਂ ਚੀਜ਼ਾਂ ਲੱਭ ਲੈਤੀਆਂ ਨੇ।
ਆ ਦੋ ਲਿਆਂਦੇ ਹੈ।
ਪਾਪਾ, ਮੈਂ ਵੀ ਦੋ ਚੀਜ਼ਾਂ।
ਆਹ ਵਧੀਆ ਖੇਡਣ ਨੂੰ, ਆਹ ਵਧੀਆ ਖੇਡਣ ਨੂੰ, ਖੇਡਿਆ ਕਰਾਂਗੇ। ਆਹ ਦੇਖਾਂ।
ਆਈ ਗਾਲੀ ਬੋਲ।
ਅੱਛਾ ਸਲੇਟ ਆ। ਤੂੰ ਕੀ ਚੱਕੀ ਫਿਰਦਾ? ਉਹ ਇਹ ਕਿਆ ਹੈ?
ਆਹ
ਪਾਪਾ ਨਾਲੇ ਤੇ ਲੇਜ਼ਰ ਲਾਈ ਪਈ ਆ।
ਬੋਤਲ।
ਬੋਤਲ ਨਹੀਂ ਹੈਗੀ, ਮਾਰਕਰ ਆ।
ਇਹ ਤਾਂ ਕੁੜੀ ਵਾਲੇ ਲੱਗਦੇ ਆ।
ਇਹ ਕੁੜੀ ਵਾਲੇ ਨਹੀਂ ਹੈਗੀ, ਰੇਜਰ ਆ।
ਅਰੇ ਇਹ ਤੇ ਵੀ ਲੇਜ਼ਰ ਲੱਗੀ ਹੋਈ ਆ।
ਕਿੱਥੇ ਲੇਜ਼ਰ
ਕਾਰਪਟ ਆ ਰੱਖੀ।
ਆ ਕਿੰਨੇ ਪੈਸਿਆਂ ਦਾ ਦਿੱਤਾ ਹੈ?
ਪਿਆ।
ਪੰਜਾਹ ਦਾ ਬਸ ਆ ਜੋੜੀ ਹੈ।
ਹਾਂ, ਇੱਕ ਆ ਮੇਰੇ
ਇਹ ਵਧੀਆ ਸਸਤਾ ਮਿਲ ਗਿਆ,
ਵਧੀਆ ਸਸਤਾ ਮਿਲ ਗਿਆ।
ਸਸਤਾ ਮਿਲ ਗਿਆ ਨਾ। ਇਹ ਘੈਂਟ
ਆ ਚਾਲੀ ਰੁਪਏ ਦੇ ਦੋ। ਆ ਪਿਆ ਦੀ ਯਾਰ।
ਆਹ ਚੀਜ਼ ਬਹੁਤ ਘੈਂਟ ਆ।
ਪਕੌੜੇ ਲੈ ਪਕੌੜੇ।
ਖੇਡਿਆ ਕਰਾਂਗੇ, ਖੇਡਿਆ ਕਰਾਂਗੇ, ਐਂ ਖੇਡਿਆ ਕਰਾਂਗੇ।
ਤੈਨੂੰ ਪਕੌੜੇ ਪਕੌੜੇ।
ਕੀ ਲਿਆਂਦਾ ਮੈਨੂੰ? ਪਕੌੜੇ। ਅੱਛਾ, ਮੈਨੂੰ ਕੱਲੇ ਪਕੌੜੇ, ਠੀਕ ਹੈ।
ਆ ਮੇਰਾ ਹਾਂ ਮੇਰਾ ਮੈਂ ਵੀ ਲਾਣਾ।
ਫਿਰ ਖਵਾ ਤਾਂ ਦੇ ਪਕੌੜੇ,
ਉਹ ਮੰਮੀ ਕੋਲ ਆ ਮੇਰੇ।
ਲਿਆ ਕੇ ਦੇ ਮੈਨੂੰ ਫਿਰ।
ਇਹ ਕੀ ਪਾਪਾ, ਇਹ ਚ ਲੈ
ਆ ਤੈਨੂੰ ਇੰਨੇ ਪੈਸੇ ਦਿੱਤੇ ਹੀ, ਦੇਖ ਚੀਜ਼ਾਂ ਲਿਆਉਣ ਨੂੰ।
ਮਾਮੂ, ਕੁਆਲਿਟੀ ਕੁਆਲਿਟੀ ਦੇਖੀ।
ਪਾਪਾ, ਇਹ ਚ ਲਿਖਣ ਵਾਸਤੇ।
ਓਏ ਹਾਂ ਓਏ, ਇਹ ਪੰਜਾਹ ਰੁਪਈਆਂ ਚ ਕਿਆ ਕੁਆਲਿਟੀ ਮਿਲ ਗਈ।
ਐਪਲ।
ਸੱਟਾ।
ਪਾਪਕੌਰਨ ਕੱਲਾ ਖਾਈ ਜਾਂਦਾ, ਮੈਨੂੰ ਤਾਂ ਦੇ ਦੇ, ਮੈਨੂੰ ਤਾਂ ਖਵਾ ਦੋ।
ਓਏ, ਇਹ ਤੇ ਹੋਰ ਵੀ ਹੈ।
ਇਹ ਵੀ ਕੱਲਾ ਖਾਈ ਜਾਂਦਾ। ਭੁੱਖੇ ਹੋ ਤੁਸੀਂ ਤਾਂ, ਭੁੱਖੇ।
ਹਾਂ।
ਆ ਇੰਨੇ ਆ ਦੇਖੋ, ਇਹਦੀ ਵੀ ਕੀ ਲੋੜ ਸੀ?
ਨਹੀਂ,
ਇਹ ਵੀ ਖਾ ਲੈ ਨਾ, ਇਹ ਵੀ ਖਾ ਲੈ। ਆ ਭੁੱਖਾ ਭੁੱਖੜ ਭੁੱਖੜ, ਇਹਨੂੰ ਦੇ ਦੇ, ਇਹ ਵੀ ਇਹ ਮੰਗਦਾ।
ਆਲਾ ਖਾਲਾ।
ਲੈ ਆ ਵੀ ਖਾ ਲੈ।
ਮੇਰੇ ਆ ਆ ਕੰਮ ਕਰਨਾ ਖਾਲਾ। ਉਹ ਮੇਰੇ ਆ ਭਰਾਵਾ।
ਮੈਨੂੰ ਨੀ ਦੇਣ ਦਿੰਦਾ ਇਹ, ਤੂੰ ਖਾ ਕਹਿੰਦਾ। ਖਾ ਲੈ ਕੋਈ ਨਾ ਪੁੱਤ। ਮੈਂ ਤਾਂ ਚਿੜੀ ਬੱਲਾ ਖੇਡੀਏ। ਅੱਛਾ ਤੁਸੀਂ ਖੇਡ ਲਓ, ਤੁਸੀਂ ਲਾਓ ਮੈਚ,
ਖੋਲਾ ਖੋਲਾ ਖੜ ਜਾ ਮਾਮੂ, ਮਾ ਮਾਮੂ ਮੜਾ ਖੜ ਜਾ।
ਤੁਸੀਂ ਲਾਓ ਮੈਚ।
ਅਸੀਂ ਕੋਈ ਕੋਈ ਨਾ ਕੋਈ, ਓਏ ਤੂੰ ਵੀਡੀਓ ਬਣਾ ਲਈ ਯਾਰ, ਆਪਾਂ ਮੈਂ ਅਸੀਂ ਮੈਂ ਚਲਾਉਣਾ ਐ ਇਹਨਾਂ ਨੂੰ।
ਲਓ ਵੀ ਹੁਣ ਆਪਾਂ ਖੇਡਦੇ ਹਾਂ ਚਿੜੀ ਬੱਲਾ।
ਆਇਆ ਤੁਹਾਡੇ ਨਾਲ
ਤੂੰ ਲਾਏਂਗਾ ਮੇਰੇ ਨਾਲ ਮੈਚ?
ਜਵਾਕ ਦੇ ਨਾਲ ਚੜ ਕੇ ਹਵਾ ਮਾਰਦੇ ਨੂੰ।
ਅੱਛਾ ਰਾਮਪ੍ਰੀਤ ਕਹਿੰਦਾ ਮੈਂ ਲਾਉਣਾ ਤੇਰੇ ਨਾਲ ਮੈਚ।
ਓਏ ਯਾਰ, ਉਹਦੇ ਸਾਈਡ ਲੋ। ਝੋਟੇ ਨਾ ਕੋਈ ਜੂਆ ਜੂਆ ਹੁਣ ਹੋ ਖੜੇ ਆ ਸਾਹਿਬ ਜੀ।
ਫਿਰ ਵੀਡੀਓ ਕੌਣ ਬਣਾਊਗਾ? ਉਹ ਤਾਂ ਬਣਾਉਣ ਬਣਾਉਣੀ ਨਹੀਂ ਆਉਂਦੀ।
ਬਈ ਬਣਾ ਲਈ ਨਾ ਵੀਡੀਓ।
ਮੌਸਮ ਵੀ ਘੈਂਟ ਅੱਜ, ਖੇਡਣ ਦਾ ਨਜ਼ਾਰਾ ਆਊ।
ਹਵਾ ਚੱਲ ਰਹੀ ਹੈ।
ਆਏ ਨੀ ਤੂੰ, ਤੈਨੂੰ ਮਾਰ ਦੂੰਗਾ।
ਚੱਲ।
ਓਏ, ਥੱਲੇ ਹੀ ਮਾਰ ਜਾਂਦਾ, ਲੱਤਾਂ ਮਾਰ ਜਾਂਦਾ।
ਆ ਕੀ? ਉਹ ਥੱਲੇ ਤਾਂ ਲੱਗਣੀ ਹੁੰਦੀ।
ਆ ਫਿਰ ਯਾਰ, ਵਿੱਚ ਕੁਛ ਨਾ ਕੁਛ ਆ ਹੀ ਜਾਂਦਾ।
ਆਜੋ ਆਜੋ ਆਜੋ, ਤੁਹਾਡੇ ਲਈ ਪਕੌੜੇ ਬਣਾਏ ਨੇ।
Wow, thank you.
ਲਓ ਤਾਂ ਖਾ ਲਓ ਪਕੌੜੇ। ਕਿਉਂ?
ਖਾ ਲੈ।
ਹੋਰ ਸਾਨੂੰ ਤਾਂ ਪਤਾ ਸੀ ਵੀ ਤੁਸੀਂ ਬਣਾਈ ਆ, ਅਸੀਂ ਪਹਿਲੀ ਖਾ ਲਈ।
ਤੁਸੀਂ ਮੇਰੇ ਨਾਲ ਪਹਿਲੀ ਖਾ ਲਏ?
ਹੋਰ
ਤੁਸੀਂ ਤੇਜ਼ ਹੋਗੇ।
ਵਾਲਾ।
ਇੱਕ ਦੂਸਰਾ
ਇਹ ਕੀ ਖੇਡ ਰਹੇ ਹੈ?
ਮੰਮੀ ਬਾਹਰ ਨਿਕਲ ਗਏ ਪਾਪਾ।
ਡੀਟੀਆਂ ਤਾਂ ਖੋ ਗਈਆਂ, ਡਾਟਿਆਂ ਨਾਲ ਹੀ ਬਣਾਤੀ। ਇਹ ਵਧੀਆ ਕੰਮ ਹੈ।
ਮੰਮੀ
ਹਾਂ, ਇੱਥੇ ਰੱਖ, ਬਲੈਕ ਨਾਲ ਹੀ ਚੱਲਿਆ ਕਰ, ਰੈੱਡ ਨਾਲ ਤੇ ਵਾਈਟ ਨਾਲ ਨਹੀਂ ਚੱਲਦੇ ਹੁੰਦੇ। ਉੱਥੇ ਰੱਖਿਆ ਕਰ ਆਪਦੇ ਉਹ ਚ, ਤੇਰੇ ਕੋਨਿਆਂ ਚ। ਹਾਂ, ਚੱਲ ਚੱਲ, ਵੈਰੀ ਗੁੱਡ। ਚੱਲ ਚੱਲ, ਉਧਰ ਮਾਰ।
ਪਿੱਛੇ ਆ ਗਏ।
ਹਾਂ,
ਪਾਪਾ, ਇੱਕ ਜਿੱਤ ਗਿਆ ਨੰਬਰ।
ਇਹਦੇ ਕੱਪੜਾ ਲਾਉਣ ਵਾਲਾ ਥੱਲੇ। ਲੈ ਫੜ।
ਪਾਪਾ, ਇੱਕ ਨੰਬਰ ਜਿੱਤ ਗਿਆ। ਆ ਖੜਾ ਕਾਲੀ ਆ ਆ ਮੈਂ ਦੋ ਜਿੱਤੇ।
ਓਏ, ਸਿੱਧੂ ਮੂਸੇ ਵਾਲੀ ਸ਼ਰਟ ਪਾਈ ਬੈਠਾ ਹੈ।
ਪਾਪਾ, ਟਰੈਕਟਰ ਦੇਖਿਓ, ਟਰੈਕਟਰ।
ਅਲਵਿਦਾ ਸਿੱਧੂ ਵੀਰੇ। ਹੈ ਹਾਂ, ਨੱਟ ਗਿਆ।
ਮੈਂ ਗਿਆਰਾਂ। ਪਾਪਾ ਆਪਸ ਹੋ ਗਏ।
ਬੰਬੇ ਦੀਆਂ ਸੜਕਾਂ ਤੇ ਨੱਟ ਗਿਆਰਾਂ। ਹੈ
ਪਾਪਾ ਰੱਖਿਆ ਪਿੱਛੇ
ਕੀ ਹੋ ਗਿਆ?
ਆ।
ਫੈਂਟਾ ਦੇ ਢੱਕਣ।